ਸਰ, ਇਸ ਟਾਈਮ ਤੁਸੀਂ ਬਾਰਡਰ ਤੇ ਖੜੇ ਹੋ ਤੇ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ ਵੀ ਕੋਈ ਸਰਕਾਰੀ ਅ, ਜਿਵੇਂ ਭਗਵੰਤ ਮਾਨ ਜੀ ਜਾਂ ਕੋਈ ਸਰਕਾਰੀ ਹੋਰ ਕਰਮਚਾਰੀ ਆ ਕੇ ਕਿਸਾਨਾਂ ਦੇ ਹੱਕ ਲਈ ਕੁਝ ਬੋਲਿਆ ਜਾਂ ਕਿਸਾਨਾਂ ਲਈ ਕੁਝ ਕੀਤਾ?
ਅ, ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਸਾਡਾ ਨੌਜਵਾਨ ਕਿਸਾਨ ਸ਼ੁਭਕਰਨ ਜਿਹੜਾ ਸ਼ਹੀਦ ਹੋਇਆ ਵਾ ਤੇ ਬਾਕੀ ਹੋਰ ਵੀ ਜ- ਸਾਡੇ ਜਿ- ਜਿੰਨੇ ਵੀ ਕਿਸਾਨ, ਇੱਕ ਤਾਂ ਗਿਆਨ ਸਿੰਘ ਜੀ ਸ਼ਹੀਦ ਹੋਏ ਸੀਗੇ, ਠੀਕ ਹੈ, ਸਭ ਤੋਂ ਪਹਿਲਾਂ ਸ਼ਹੀਦ ਗਿਆਨ ਸਿੰਘ ਜੀ ਸੀਗੇ ਜਿਹੜੇ ਗੁਰਦਾਸਪੁਰ ਤੋਂ ਸੀਗੇ, ਤੇ ਉਸ ਤੋਂ ਬਾਅਦ ਇੱਕ ਦੋ ਹੋਰ ਵੀ ਕਿਸਾਨ ਸ਼ਹੀਦ ਹੋ ਚੁੱਕੇ ਨੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਅਸੀਂ ਆਪਣੇ ਤਹਿ ਦਿਲੋਂ ਅਸੀਂ ਅ, ਨਮਨ ਕਰਦੇ ਹਾਂ, ਜੋ ਕਿ ਕਦੇ ਵੀ ਨਾ ਭੁੱਲਿਆ ਜਾਣ ਵਾਲਾ ਇੱਕ ਉਹ ਕੰਮ ਕਰਕੇ ਗਏ ਨੇ। ਸਾਡਾ ਪੰਜਾਬ ਤੱਕ ਹੀ ਉਹ ਇਤਿਹਾਸ 'ਚ ਉਹਨਾਂ ਦਾ ਨਾਮ ਜ਼ਿਕਰ ਆਊਗਾ। ਆਪਾਂ ਜੇ ਗੱਲ ਕਰ ਰਹੇ ਨਾ ਕਿ ਸੰਘਰਸ਼ ਮੋਰਚਾ, ਇਹ ਇੱਕ ਦਿਨ ਇਹੋ ਜਿਹਾ ਮੋਰਚਾ ਬਣੂਗਾ ਜਦੋਂ ਹਰੇਕ ਸਕੂਲ ਦੇ ਵਿੱਚ, ਆਉਣ ਵਾਲੇ ਸਮਿਆਂ ਦੀ ਗੱਲ ਕਰ ਰਿਹਾ ਮੈਂ, ਇਹ ਕਿਤਾਬਾਂ 'ਚ ਲਿਖਿਆ ਜਾਏਗਾ। ਇਹ ਜ਼ਾਲਮ ਸਰਕਾਰਾਂ ਦੀ ਇਹ ਕਰਤੂਤ ਇਹ ਕਿਤਾਬਾਂ ਦੇ ਵਿੱਚ ਵੀ ਲਿਖੀ ਜਾਊਗੀ ਕਿ ਇਹ ਕੀ ਕੁਛ ਕਰਦੇ ਸੀਗੇ। ਪੰਜਾਬ ਦੇ ਉੱਪਰ ਇਹਨਾਂ ਨੇ ਅੱਤਿਆਚਾਰ ਕਰਨ ਦਾ, ਤਸ਼ੱਦਦ ਕਰਨ ਦਾ ਠੇਕਾ ਲਿਆ ਹੈ। ਕਦੇ ਵੀ ਕੋਈ ਗੱਲਬਾਤ ਹੁੰਦੀ ਹੈ, ਇਹ ਤੁਰ ਪੈਂਦੇ ਪੰਜਾਬ ਵੱਲ ਨੂੰ। ਪਤਾ ਕੀ ਹੈ, ਇਹਨਾਂ ਨੂੰ ਐਂ ਲੱਗਦਾ ਕਿ ਪੰਜਾਬ ਦੇ ਕਿਸਾਨ ਨਰਮ ਨੇ, ਇਹ ਕੁਝ ਕਹਿੰਦੇ ਨਹੀਂ। ਇਹ ਕੁਝ ਕਹਿੰਦੇ ਦੀ ਗੱਲ ਨਹੀਂ ਹੁੰਦੀ। ਇਹ ਅਸੀਂ ਬਰਦਾਸ਼ਤ ਤਾਂ ਕਰਦੇ ਆ ਵੀ ਚਲੋ ਕੋਈ ਗੱਲ ਨਹੀਂ, ਅਸੀਂ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕੰਮ ਕਰਦੇ ਆ, ਠੀਕ ਹੈ, ਪਰ ਸਾਡੇ ਅੱਜ ਚੂੜੀਆਂ ਨਹੀਂ ਕਦੇ ਪਾਈਆਂ ਹੋਈਆਂ। ਮੈਂ ਕਹਿੰਦਾ ਪੰਜਾਬ ਦਾ ਜੇ ਨੌਜਵਾਨ ਕਿਤੇ ਇੱਕ ਪਾਸੇ ਹੋ ਜਾਵੇ, ਇਹ ਬਾਰਡਰ ਤਾਂ ਛ- ਛੱਡੋ, ਅਸੀਂ ਦਿੱਲੀ ਦਾ ਬਾਰਡਰ ਵੀ ਕ੍ਰਾਸ ਕਰ ਦਾਂਗੇ, ਪਰ ਕਾਨੂੰਨ ਦੀ ਇੱਕ ਮਰਿਆਦਾ ਹੈਗੀ ਆ। ਇਹਨਾਂ ਦੀਆਂ ਮਾੜੀ ਕਰਤੂਤਾਂ, ਇਹਨਾਂ ਦੀ ਜਿਹੜੇ ਆ ਜ਼ਾਲਮ ਸਰਕਾਰਾਂ ਦੀਆਂ ਆਹ ਗਲਤ ਨੀਤੀਆਂ ਨੇ, ਇਹ ਕਿਤਾਬਾਂ ਵਿੱਚ ਜ਼ਰੂਰ ਲਿਖਿਆ ਜਾਊਗਾ। ਅੱਜ ਜਿਹੜਾ ਦਿਨ ਇੰਨਾ ਕੁ, ਮਤਲਬ ਕਿ ਮੈਂ ਕਹਿੰਦਾ ਇੰਨਾ ਕੁ ਸਾਡਾ ਦੁਖੀ ਦਿਨ ਹੈ ਅੱਜ। ਅਸੀਂ ਅੱਜ ਕਾਲਾ ਦਿਨ ਮਨਾ ਰਹੇ ਹਾਂ। ਤੁਸੀਂ ਦੇਖ ਲਓ, ਸਮਾਂ ਦੇਖੋ, ਰਾਤ ਦੇ ਅੱਠ ਨੌ ਵੱਜ ਚੁੱਕੇ ਨੇ, ਪਰ ਫਿਰ ਵੀ ਬਾਰਡਰ ਦੇ ਉੱਪਰ ਨੌਜਵਾਨ ਆਏ ਹੋਏ ਨੇ। ਕੈਂਡਲ ਮਾਰਚ ਰਾਹੀਂ ਅ, ਸ਼ਹੀਦਾਂ ਨੂੰ ਅਸੀਂ ਅ, ਸ਼ਰਧਾਂਜਲੀ ਦਿੱਤੀ ਹੈ। ਪਰ ਇੱਕ ਗੱਲ ਮੈਂ ਨੋਟ ਕਰਕੇ ਮੈਂ ਇਹਨਾਂ ਨੂੰ ਕਵਾਂਗਾ, ਤੁਸੀਂ ਜਿਹੜਾ ਸਵਾਲ ਕੀਤਾ ਮਾਨ ਸਰਕਾਰ ਬਾਰੇ, ਭਗਵੰਤ ਮਾਨ ਬਾਰੇ, ਮੈਂ ਕਹਿੰਦਾ ਬਦਲਾਅ ਦੇ ਨਾਂ ਤੇ ਇਹਨਾਂ ਜਿਹੜੇ ਵੋਟ ਲਏ ਸੀ, ਜੇ ਵੀ ਅਸੀਂ ਬਦਲਾਅ ਕਰਕੇ ਦੇਵਾਂਗੇ, ਇਹਨਾਂ ਹੀ ਸਾਰੇ ਨੌਜਵਾਨਾਂ ਨੇ, ਬਜ਼ੁਰਗਾਂ ਨੇ ਮਿਲਾ ਕੇ ਇਹਨੂੰ ਜਿਤਾਇਆ ਸੀਗਾ। ਬਾਨਵੇਂ ਐਮਐਲਏ ਸਰਕਾਰ ਬਣਾਈ ਸੀ। ਬਹੁਮਤ ਨਾਲ ਜਿੱਤਣ ਵਾਲੀ ਪੰਜਾਬ 'ਚ ਪਹਿਲੀ ਇੱਕ ਰਾਜਨੀਤਿਕ ਪਾਰਟੀ ਬਣੀ ਸੀ ਜਿਹਨੂੰ ਪੰਜਾਬ ਨੇ welcome ਕੀਤਾ ਸੀ, ਸਵਾਗਤ ਕੀਤਾ ਸੀਗਾ। ਮੈਂ ਕਹਿੰਦਾ ਗੁਜਰਾਤ ਦੇ ਵਿੱਚ ਜ਼ੀਰੋ ਅੰਕੜੇ ਆਏ ਸੀਗੇ, ਗੁਜਰਾਤ 'ਚ ਉਹਨੂੰ ਜ਼ੀਰੋ, ਹਰਿਆਣੇ 'ਚ ਜ਼ੀਰੋ, ਤੇਲੰਗਾਨਾ ਗਏ ਸੀ, ਛਿੱਤਰ ਮਾਰ ਕੇ ਭਜਾ ਦਿੱਤੇ ਸੀ ਉਹਨਾਂ ਨੇ। ਪੰਜਾਬ ਨੇ ਸਿਰ ਤੇ ਬਿਠਾਇਆ ਸੀਗਾ ਭਗਵੰਤ ਮਾਨ ਨੂੰ ਕਿ ਬਾਨਵੇਂ ਐਮਐਲਏ ਦਿੱਤੇ, ਥੋੜੇ ਨਹੀਂ ਹੁੰਦੇ ਜੀ। ਬਾਨਵੇਂ ਐਮਐਲਏ ਵਿੱਚੋਂ ਇੱਕ ਐਮਐਲਏ ਇੱਥੇ ਆ ਕੇ ਨਹੀਂ ਖੰਗਿਆ, ਇੱਕ ਐਮਐਲਏ ਸਾਡੇ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਆ ਰਿਹਾ, ਠੀਕ ਹੈ। ਹੋਰ ਵੀ ਐਮਪੀ ਨੇ, ਮਿਨਿਸਟਰ ਨੇ, ਕੈਬਨਿਟ ਮਿਨਿਸਟਰ ਨੇ, ਅਨਮੋਲ ਗਗਨ ਮਾਨ, ਮੈਂ ਕਹਿੰਦਾ ਤਕਰੀਬਨ ਤਕਰੀਬਨ ਆਪਾਂ ਸਾਰੇ ਨੇ ਉਹਦੀ ਵੀਡੀਓ ਸੁਣੀ ਹੈ। ਅਨਮੋਲ ਗਗਨ ਮਾਨ ਕਹਿੰਦੀ ਸੀ, ਜਦੋਂ ਇੱਕੀ ਦੇ ਵਿੱਚ ਉਹ ਚੋਣ ਪ੍ਰਚਾਰ ਕਰਦੀ ਸੀ, ਪੰਜ ਮਿੰਟ ਵਿੱਚ ਸਾਨੂੰ ਸਰਕਾਰ ਦਿਓ ਪੰਜ ਮਿੰਟ। ਡਾਇਲੋਗ ਯਾਦ ਹੈ ਤੁਹਾਨੂੰ? ਤੁਸੀਂ ਵੀਡੀਓ ਲੱਭ ਕੇ ਨਾ, ਵੀਡੀਓ ਲੱਭ ਕੇ ਪੰਜ ਮਿੰਟ ਵਿੱਚ ਕੇਜਰੀਵਾਲ ਨੇ ਮੈਨੂੰ ਸੁਨੇਹਾ ਲਾ ਕੇ ਭੇਜਿਆ।
ਹਾਂਜੀ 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 ਹਾਂਜੀ
ਇਹ ਮੈਂ ਭੈਣ ਜੀ ਤੁਹਾਨੂੰ ਕਹਿਣਾ ਚਾਹੁੰਦਾ, ਇਹ ਵੀਡੀਓ ਨਾਲ ਜ਼ਰੂਰ ਚਲਾਇਓ, ਜੋ ਐਂ ਕਹਿੰਦੀ ਥਰਡ ਟੇਬਲ ਦੇ ਹੱਥ ਮਾਰ ਮਾਰ, ਪੰਜ ਮਿੰਟ ਦੇ ਵਿੱਚ ਵਿੱਚ ਐਮਐਸਪੀ ਦੇਵਾਂਗੇ, ਸਾਨੂੰ ਸਰਕਾਰ ਦਿਓ।
ਜੀ।
ਆਹ ਦੇਤੀ ਸਰਕਾਰ ਜੀ, ਆਹ ਢਾਈ ਸਾਲ ਹੋ ਚੱਲੇ ਆ ਤੁਹਾਨੂੰ ਸਰਕਾਰ ਦਿੰਦਿਆਂ ਨੂੰ, ਕਿੱਥੇ ਆ ਐਮਐਸਪੀ? ਇਹ ਐਮਐਸਪੀ ਨਾ ਤੁਸੀਂ ਪਹਿਲਾਂ ਹੀ ਲਾਗੂ ਕਰ ਦਿੰਦੇ।
ਵੀਰੇ ਗੁੱਸਾ ਗੁੱਸਾ ਨਾ ਕਰੀ ਯਾਰ, ਅੱਜ ਅਸੀਂ ਆਪਾਂ ਸ਼ੋਕ ਸਭਾ 'ਚ ਆਏ ਯਾਰ, ਤੂੰ ਅੱਜ ਗਾਣਾ ਮਾਰ ਬਾਰੇ ਕਿਸੇ ਬਾਰੇ ਕੁਝ ਕਹਿ ਰਿਹਾ ਯਾਰ ਕੁਛ।
ਹਾਂਜੀ, ਠੀਕ ਹੈ ਜੀ।
ਅੱਜ ਆਪਾਂ ਜੋ ਇਹਨਾਂ ਨੇ ਸਾਡੇ ਉੱਤੇ ਤਸ਼ੱਦਦ ਕੀਤਾ, ਹੁਣ ਤੁਸੀਂ ਕੱਢ ਦੇਣਾ ਇਹਨਾਂ ਜੋ ਤਸ਼ੱਦਦ ਕੀਤਾ ਸਾਡੇ ਖਨੌਰੀ, ਨਹੀਂ ਨਹੀਂ ਤਸ਼ੱਦਦ ਕੀਤਾ ਇਹਨਾਂ ਨੇ ਖਨੌਰੀ ਬਾਰਡਰ ਉੱਤੇ ਜਾਂ ਕੁਛ, ਆਪਾਂ ਗਗਨਮਾਰ ਕਿਸੇ ਬਾਰੇ ਆਪਾਂ ਕੁਝ ਨਹੀਂ ਕਹਿੰਦੇ।
ਨਹੀਂ ਚਲਾਓ ਜੀ, ਲਾਈਵ ਲਾਈਵ ਰੱਖੋ, ਲਾਈਵ ਰੱਖੋ ਜੀ। ਜੀ
ਜੋ ਹੁਣ ਵੇਖੋ ਸਾਹਮਣੇ ਰੋੜੇ ਪਏ ਹੋਏ ਨੇ, ਇੱਟਾਂ ਜੋ ਇਹਨਾਂ ਨੇ ਚਲਾਏ ਉੱਥੇ ਖਨੌਰੀ ਬਾਰਡਰ, ਸਾਡੇ ਬੰਦੇ ਮਤਲਬ ਵੀ ਉਹ 'ਚ ਬੋਰੀਆਂ 'ਚ ਪਾ ਕੇ ਲੈ ਗਏ ਉਹ, ਉਹਨਾਂ ਦੇ ਲੱਤਾਂ ਤੋੜਦੀਆਂ, ਬਾਹਾਂ ਤੋੜਦੀਆਂ, ਟਰੈਕਟਰ ਸਾਡੇ ਪਤਾ ਨਹੀਂ ਕਿੰਨਾ ਕੁਝ ਤਸ਼ੱਦਦ ਕੀਤਾ।
ਹੂੰ ਠੀਕ ਹੈ।
ਦੱਸੋ ਅਸੀਂ ਯਾਰ ਐਮਐਸਪੀ ਤਾਂ ਅਲੱਗ ਰਹਿ ਗਈ ਯਾਰ।
ਐਮਐਸਪੀ, ਸੁਣੋ ਮੇਰੀ ਗੱਲ ਸੁਣੋ,
ਗੱਲ ਐਮਐਸਪੀ ਦੀ ਨਹੀਂ, ਵੈਸੋ ਉਹ ਗੱਲ ਤੇ ਟੌਪਿਕ ਚੱਲ ਗਿਆ, ਉਹਦੀ ਗੱਲ ਕਰਨ
ਦੱਸੋ ਵੀਰ ਮੇਰਿਆ, ਹੁਣ ਤਾਂ ਸਾਡੇ ਪਤਾ ਕੀ ਚੱਕਰ ਹੈ, ਨੌਜਵਾਨਾਂ ਦਾ ਘਾਣ ਹੋ ਗਿਆ ਯਾਰ।
ਅਸੀਂ ਇੱਥੇ ਸਰਕਾਰ ਰਾਜਨੀਤੀ ਕਰ ਰਹੀ ਹੈ।
ਦੱਸੋ ਯਾਰ, ਰਾਜਨੀਤੀ ਵਾਲੀ ਗੱਲ ਵੀ ਛੱਡ ਦਿਓ। ਵੇਖੋ ਵੀਰੇ, ਸਾਡਾ ਤਾਂ ਯਾਰ ਬਿਲਕੁਲ ਨੌਜਵਾਨਾਂ ਦਾ ਮੇਰੇ ਕੋਲ ਜੋ ਉਹਨਾਂ ਛੇ ਨੌਜਵਾਨ ਲੈ ਗਏ ਨੇ, ਉਹਨਾਂ ਦਾ ਪਤਾ ਆਪਾਂ ਇਹ ਇੱਕ ਗੱਲ ਇਹ ਛੱਡੀਏ, ਦੱਸੋ
ਅੱਛਾ ਜੀ, ਮੈਂ ਉਹੀ ਤਾਂ ਕਹਿ
ਇਹ ਗੱਲ ਕਹਿ ਤੀ ਅੱਗੇ ਸਾਹਿਬ ਨੇ।
ਪਤਾ ਕੀ ਜੇਕਰ ਪਤਾ ਕੀ ਜੇਕਰ ਉਹ ਛੱਡੀਏ ਆਪਾਂ, ਜੋ ਛੇ ਨੌਜਵਾਨ ਬੋਰੀ 'ਚ ਪਾ ਕੇ ਲੈ ਗਏ ਨੇ ਉਹਨਾਂ ਉਹਨਾਂ ਬਾਰੇ ਆਪਾਂ ਲਈਏ।
ਕਹਿ ਤੀ ਕਹਿ
ਇੱਕ ਤਾਂ ਆਪਣਾ ਨੌਜਵਾਨ ਖਤਮ ਕਰਤਾ ਉਹਨਾਂ ਨੇ, ਜਿਹੜਾ ਇੱਕ ਬਾਕੀ ਛੇ ਨੌਜਵਾਨ ਲੈ ਗਏ ਨੇ ਆਪਾਂ ਰੋਹਤਕ ਨੇ ਜਾਂ ਕਿੱਥੇ, ਉਹਨਾਂ ਬਾਰੇ ਆਪਾਂ ਮੁੱਦਾ ਚੱਕੀਏ ਉਹਨਾਂ ਨੂੰ ਯਾਰ ਸਹੀ ਜਗ੍ਹਾ।
ਬਿਲਕੁਲ ਕਰਤੇ ਜੀ। ਤਿੰਨ ਸੌ ਦੋ ਦੇ ਪਰਚੇ ਦੀ ਮੰਗ ਆਪਾਂ ਕਰ ਰਹੇ ਹਾਂ, ਇਹਨਾਂ ਤੇ ਕਾਰਵਾਈ ਹੋ।
ਯਾਰ ਆਪਾਂ ਕਰ ਰਹੇ ਆ ਨਾ ਉਹਨਾਂ ਨੂੰ, ਆਪਾਂ ਛੇ ਨੌਜਵਾਨਾਂ ਤੇ ਉਹਨਾਂ ਪਰ ਕਰੀਏ ਨੇ ਪਤਾ ਕਿੱਥੇ ਲੈ ਕੇ ਗਏ ਨੇ ਉਹਨਾਂ ਨੂੰ ਬਾਈ, ਉਹਨਾਂ ਬਾਰੇ ਤਾਂ ਕਰੀਏ ਆਪਾਂ, ਰਾਜਨੀਤੀ ਛੱਡ ਕੇ ਜਾਂ ਕੁਝ ਵੀ ਆ ਚੀਜ਼
ਦੇਖੋ, ਅਸੀਂ ਇੱਥੇ ਖੜ ਕੇ ਨਾ ਭਾਜੀ ਅਪੀਲ ਕਰ ਸਕਦੇ ਹਾਂ ਵੀ।
ਅਪੀਲ ਤੇ ਕਰ ਸਕਦੇ। ਜਿਹੜੇ ਛੇ ਨੌਜਵਾਨ ਨੇ ਨਾ ਆਪਣੇ ਬੋਰੀਆਂ 'ਚ ਪਾ ਕੇ ਸਾਡੇ ਮੰਨ ਲਓ ਬਾਰਡਰ ਦੇ ਉੱਤੇ ਲੈ ਕੇ ਚੱਕ ਕੇ ਲੈ ਗਏ ਉਹ, ਉਹਨਾਂ ਬਾਰੇ ਤੇ ਬੋਲੀਓ ਕਿੱਥੇ ਨੇ।
ਠੀਕ ਹੈ, ਠੀਕ ਹੈ।
ਉਹਨਾਂ 'ਚ ਇੱਕ ਤਾਂ ਪਤਾ ਲੱਗਿਆ ਰੋਹਤਕ ਰੋਹਤਕ ਉਹ 'ਚ ਗਿਆ, ਬਾਕੀ ਪੰਜ ਨੌਜਵਾਨ ਨੇ ਸਾਡੇ, ਉਹਨਾਂ ਦਾ ਹਜੇ ਤੱਕ ਪਤਾ ਨਹੀਂ ਲੱਗਿਆ।
ਦੇਖੋ, ਡੱਲੇ ਸੁਣਿਓ, ਡੱਲੇਵਾਲ ਸਾਹਿਬ ਨੇ ਮੰਗ ਪੱਤਰ ਦਿੱਤਾ, ਪਰ ਜਦੋਂ ਐਡਮਿਟ ਸੀਗੇ ਨਾ, ਸੱਟ ਵੱਜੀ ਸੀ ਕੱਲ ਉਹਨਾਂ ਦੇ ਅੱਖਾਂ 'ਚ ਕੈਮੀਕਲ, ਮੰਗ ਪੱਤਰ ਦਿੱਤਾ।
ਹੂੰ ਵੀਰ ਜੀ ਪਤਾ ਕਿ ਜੇ ਕਰੇ ਡੱਲੇਵਾਲ ਸਾਹਿਬ ਸਾਡੇ ਕੋਲ ਸਨ, ਇੱਥੋਂ ਇੱਥੋਂ ਗਏ ਨੇ ਜਦੋਂ ਸਾਡਾ ਮੋਰਚਾ, ਉਹਨਾਂ ਨੇ ਕਿਹਾ ਵੀ ਤੁਸੀਂ ਛੱਡ ਦਿਓ ਇੱਥੇ, ਉਹ ਵਿਚਾਰੇ ਇੱਥੋਂ ਗਏ ਨੇ।
ਸੁਣੋ ਮੇਰੀ ਮੇਰੀ ਹੂੰ
ਚਲੋ ਉਹਨਾਂ ਦੀ ਅੱਖਾਂ 'ਚੋਂ ਕਿਉਂ ਆਪਾਂ ਨੌਜਵਾਨ ਕਿਉਂ ਮਰਾਨੇ ਯਾਰ, ਕੱਲੇ ਕੱਲੇ ਮਾਵਾਂ ਦੇ ਪੁੱਤ ਨੇ, ਉਹਨਾਂ ਦੀ ਗੱਲ ਸਹੀ ਸੀ ਹੋਵੇ।
ਨਹੀਂ ਚਲੋ ਸਿਹਤ ਹੁਣ ਬਿਲਕੁਲ ਬਿਲਕੁਲ ਹੂੰ
ਬਾਕੀ ਆਪਾਂ ਨਾ ਪਤਾ ਕਿ ਜੇਕਰ ਸਾਡਾ ਇੱਕ ਨੌਜਵਾਨ ਤੇ ਚਲਿਆ ਗਿਆ, ਛੇ ਨੌਜਵਾਨ ਨੇ ਸਾਡੇ, ਉਹਨਾਂ 'ਚ ਇੱਕ ਦਾ ਪਤਾ ਲੱਗਿਆ ਰੋਹਤ ਰੋਹਤਕ ਨੇ ਉੱਥੇ ਪਿਆ, ਉਹਦੀ ਲੱਤਾਂ ਤਿੰਨ ਚਾਰ ਜਗ੍ਹਾ ਤੋਂ ਤੋੜਤੀਆਂ। ਪੰਜ ਸਾਡੇ ਪੰਜ ਨੌਜਵਾਨਾਂ ਦਾ ਹਜੇ ਤੱਕ ਪਤਾ ਨਹੀਂ ਜਿਹੜੇ ਬੋਰੀਆਂ 'ਚ ਪਾ ਕੇ ਲੈ ਕੇ ਗਏ ਨੇ। ਉਹ ਸਾਡੇ ਮੰਨ ਲਓ ਇਸ ਤਰ੍ਹਾਂ ਹਮਲਾ ਕਰਕੇ ਸਾਡੀਆਂ ਕਾਰਾਂ ਤੋੜਤੀਆਂ, ਟਰੈਕਟਰ ਤੋੜਤੇ, ਕੁਛ ਵੀ ਉਹ ਉਹ 'ਚੋਂ ਪਾ ਕੇ ਬੋਰੀਆਂ 'ਚ ਪਾ ਕੇ ਲੈ ਗਏ ਨੇ। ਸਾਡਾ ਹਿਰਦਾ ਸਾਡਾ ਹਿਰਦਾ ਕਹਿੰਦਾ ਵੀ ਉਹਨਾਂ ਦਾ ਪਤਾ ਤੇ ਕਰੋ ਯਾਰ, ਪੰਜ ਨੌਜਵਾਨ ਸਾਡੇ ਕਿੱਥੇ ਨੇ, ਉਹਨਾਂ ਦਾ ਕੀ ਹੋ ਰਿਹਾ ਉਹਨਾਂ ਨਾਲ। ਅੱਜ ਆਪਾਂ ਯਾਰ ਇੱਥੇ ਐਂ ਕਰੀਏ ਵੀ ਆਹ ਚੀਜ਼, ਇਹ ਵੀਰੇ ਬਹੁਤ ਗਲਤ ਗੱਲ ਏ। ਪੰਜ ਨੌਜਵਾਨ ਵੇਖੋ ਵੀਰੇ, ਪਤਾ ਕੀ ਚੱਕਰ ਏ, ਉਹਨਾਂ ਪੰਜ ਨੌਜਵਾਨਾਂ ਦਾ ਪਤਾ ਕਰੀਏ ਵੀ ਕੌਣ ਨੇ, ਬਜ਼ੁਰਗ ਨੇ ਸਾਡੇ, ਕੌਣ ਨੇ।
ਗੱਲ ਤੁਹਾਡੀ ਸਹੀ ਹੈ, ਬਟ
ਸਿਰਫ ਇੱਕ ਦਾ ਪਤਾ ਲੱਗਿਆ, ਉਹ ਵੀ ਕਾਲੀ ਟੀਵੀ ਦੇ ਉਹਨਾਂ ਦੇ ਤੇ ਉਹਨਾਂ ਦੇ ਉੱਤੇ।
ਮੰਗ ਕਰੋ ਤੇ ਉਹ ਫੇਰ ਗੱਲ ਵੀਰ ਜੀ ਵੇਖੋ ਉੱਥੇ ਆਉਂਦੀ ਆ।
ਇਹ ਪ੍ਰਧਾਨ ਜੀ ਨੇ ਇਹ ਗੱਲ ਕਿਹਾ, ਉਹਨੇ ਇੱਕ ਮਿੰਟ, ਉਹਨੇ ਉਹਨੇ ਕਰੋੜ ਰੁਪਈਆ ਕਹਿਣਾ ਪ੍ਰਧਾਨ ਜੀ, ਦਸ ਕਰੋੜ ਰੁਪਈਆ ਅਸੀਂ ਕਿਸਾਨ ਦੇ
ਕਰੇ ਯਾਰ।
ਕਰੋੜ ਤੇ ਕਰੋੜ ਤੇ ਮੇਰੀ ਗੱਲ ਸੁਣ, ਆਪਾਂ
ਹਰਿਆਣੇ ਵਾਲਾ ਆਪਦਾ ਮੁੰਡਾ ਆਪਦਾ ਮੁੰਡਾ ਮਰਵਾ ਦੇ, ਅਸੀਂ ਦਸ ਹਜ਼ਾਰ ਕਰੋੜ ਰੁਪਈਆ ਦੇਵਾਂਗੇ।
ਆ ਸਾਡਾ ਕਿੱਲਾ ਨਾਲ ਕਰੋੜ ਦਾ, ਸਾਡਾ ਨਾਲ ਕਿੱਲਾ ਕਰੋੜ ਦਾ, ਅਸੀਂ ਦੇ ਦਾਂਗੇ।
ਪ੍ਰਧਾਨ ਸਾਹਿਬ ਨੂੰ ਆਪਾਂ ਇਹ ਗੱਲ ਹੀ ਕਹੀ ਆ ਹਰਿਆਣਾ ਸਰਕਾਰ ਨੂੰ ਵੀ ਤੂੰ ਤੇਰਾ ਮੁੰਡਾ ਮਰਵਾਲਾ।
ਮੇਰੀ ਗੱਲ ਸੁਣ ਇੱਕ ਮਿੰਟ, ਆਪਾਂ ਕਰੋੜ ਵਾਲੀ ਕਰੋੜ ਵਾਲੀ ਗੱਲ ਨਹੀਂ, ਆਪਾਂ ਕਹਿੰਦੇ ਆ ਵੀ ਜਿਹੜੇ ਸਾਡੇ ਪੰਜ ਨੌਜਵਾਨ ਨੇ ਨਾ।
ਇੱਕ ਮਿੰਟ ਵੀਰ, ਤੁਸੀਂ ਵੱਡੀ ਵੱਡੀ ਗੱਲ ਕਹੀ ਆ, ਲੇਕਿਨ ਕੋਈ ਵੀ ਜੇ ਗਲਤ ਹੋਊ ਨਾ ਜਵਾਬ ਦੇ ਦਿਓ। ਆਹ ਹੱਥ ਆ ਨਾ, ਆਹ ਚਾਰ ਪੰਜ ਉਂਗਲਾਂ ਇਹਦੀਆਂ ਨਾ, ਆ ਕਿਸੇ ਨੂੰ ਵੜ ਦੋ ਦਰਦ ਥੱਲੇ ਸਾਰੇ ਨੂੰ ਜਾਣਾ ਨਾ। ਆਹ ਮੁੰਡੇ ਮਰੇ ਆ, ਆਪਣਾ ਮਰ ਗਿਆ, ਆ ਛੇ ਗਾਇਬ ਹੋ ਗਏ ਆ, ਪੰਜਾਬ ਦੇ ਆ ਨਾ। ਪੰਜਾਬ ਦਾ ਪਿਓ ਕੌਣ ਐ ਇਸ ਟਾਈਮ? ਭਗਵੰਤ ਮਾਨ ਆ ਨਾ।
ਹਾਂਜੀ ਹਾਂਜੀ।
ਆਪਾਂ ਕਹਿਣ ਡਏ ਆ ਉਹਨੂੰ ਉਹਦਾ ਫਰਜ਼ ਨਹੀਂ ਆ? ਸਰਪੰਚ ਪਿੰਡ ਦਾ ਪਿਓ ਹੁੰਦਾ, ਪੁਲਿਸ ਆਵੇ ਸਰਪੰਚ ਵੱਲ ਜਾ ਕੇ ਬਹਿੰਦੀ ਆ। ਉਹ ਕੀ ਕਰਦਾ ਭਗਵੰਤ ਮਾਨ? ਪਤਾ ਕਰੇ ਉਹਦਾ ਫਰਜ਼ ਦਵਾਵੇ।
ਪੰਜ ਨੌਜਵਾਨ ਹੋਰ ਨੇ ਨਾ, ਅਸੀਂ ਤੇ ਕਹਿੰਦੇ ਵੀ ਸਾਡਾ ਉਹਨਾਂ ਦਾ ਪਤਾ ਲੱਗੇ ਜਿਹੜੇ ਬੋਰੀਆਂ 'ਚ ਪਾ ਕੇ ਲੈ ਕੇ ਗਏ ਨੇ ਸਾਡੇ ਟਰੈਕਟਰ ਤੋੜ ਕੇ, ਸਾਡੀਆਂ ਕਾਰਾਂ ਤੋੜ ਕੇ ਖਨੌਰੀ ਬਾਰਡਰ ਤੋਂ। ਅਸੀਂ ਕਹਿੰਦੇ ਵੀ ਉਹਨਾਂ ਦਾ ਪਤਾ ਲੱਗੇ ਵੀ ਉਹ ਕਿੱਥੇ ਨੇ। ਵੇਖੋ, ਇੱਕ ਦਾ ਇੱਕ ਦਾ ਇੱਕ ਦਾ ਪਤਾ ਲੱਗਿਆ ਵੀ ਰੋਜ਼ ਰੋਜ਼ ਪਤਾ ਕੀ ਚੱਕਰ ਹੈ?
ਘਰ ਦੇ
ਮੇਰੀ ਗੱਲ
ਰੋਜ਼ ਤੱਕ ਵੇਖੋ ਉਹਨਾਂ ਨਾਲ ਇੰਨੀ ਮਾੜੀ ਕੀਤੀ।
ਮੈਂ ਇੱਕ ਮੈਂ ਇੱਕ ਗੱਲ ਕਹੀ ਹੈ
ਘਰ ਦਾ ਇੱਕ ਮਾਲਕ ਜਿਹੜਾ ਉਹਦਾ ਬੈਠਾ।
ਮੈਂ ਇੱਕ ਗੱਲ ਕਹੀ, ਇਹ ਜਿਹੜੇ ਫੌਜੀ ਨੇ ਨਾ, ਇਹਨਾਂ ਦੇ ਪੱਚੀ ਪਰਸੈਂਟ ਪੱਚੀ ਪਰਸੈਂਟ ਖੱਟੜ ਦੇ ਗੈਂਗਸਟਰ। ਇੱਕ ਮਿੰਟ ਸੁਣੋ, ਗੁੰਡੇ ਬਾਕੀ ਸੁਣੋ,
ਉਹ ਯਾਰ ਪਤਾ ਕੀ ਚੱਕਰ ਹੈ ਵੀਰੇ, ਇਹ ਕਰੀ ਜਾਓ।
ਉਹੀ ਹਮਲਾ
ਇਸ ਟਾਈਮ ਸਾਡਾ ਇਸ ਟਾਈਮ ਸਾਡਾ ਇਹ ਮੁੱਦਾ ਹੈ ਕਿ ਸਾਡਾ ਇੱਕ ਦੇ ਇੱਕ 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 ਸ਼ੁਭਦੀ ਤੇ ਸਾਡਾ ਸ਼ਹੀਦ ਹੋ ਗਿਆ, ਇੱਕ ਸ਼ਹੀਦ ਹੋ ਗਿਆ, ਇੱਕ ਜਿਹੜਾ ਅਸੀਂ ਜਿਹੜੇ ਸਾਡੇ ਪੰਜ ਨੇ ਨਾ ਬਾਈ, ਸਾਡੇ ਜਿਹੜੇ ਪੰਜ ਨੇ ਬੰਦੇ ਆਪਣਾ ਸਾਡਾ ਉਹ ਇਸ ਟਾਈਮ ਵੀ ਉਹ ਕਿੱਥੇ ਨੇ?
ਆਪਾਂ ਇੱਕ ਮਿੰਟ, ਆਪਾਂ ਆਪਾਂ ਮੇਰੀ ਗੱਲ ਸੁਣੋ ਇੱਕ ਮਿੰਟ, ਇੱਕ ਮਿੰਟ। ਜੇ ਮੈਂ ਮੈਂ ਆਮ ਆਦਮੀ ਪਾਰਟੀ ਨੂੰ ਨਖੇੜ ਰਿਹਾ,
ਯਾਰ ਮੈਨੂੰ ਆਮ ਆਦਮੀ ਪਾਰਟੀ ਨਾਲ ਕਿਸੇ ਕਿਸੇ ਦਾ ਮੈਨੂੰ ਮੈਂ ਮੇਰੇ ਨਾਲ ਪਿੰਡ ਸੰਜਰਪੁਰ, ਮੈਨੂੰ ਕਿਸੇ ਦਾ ਨਹੀਂ ਯਾਰ, ਮੈਨੂੰ ਕਿਸੇ ਦਾ ਨਹੀਂ,
ਮੈਨੂੰ
ਕਿਸੇ ਦਾ ਨਹੀਂ। ਮੈਂ ਤੇ ਇੱਕ
ਬਹੁਤ ਸਾਥ ਦਿੱਤਾ ਆਪਣਾ, ਬਹੁਤ।